ਸਤਾਨੀ ਹਰ ਪ੍ਰਸਾਦ ਜਨ ਅਵਰ ਨ ਜਾਣੀ। ਓਟ ਭੋਜਨ ਹਰ ਰਸ ਰਾਂਧੇ, ਸੁਨ ਸਮਾਦ ਨਾਮ ਰਸ ਮਾਧੇ। ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਕਬਹੁ ਪ੍ਰਗਟ ਨਹੀਂ ਪਾਪੈ। ਹਰ ਕੀ ਭਗਤ ਮੁਕਤ ਭਉ ਤਾਰੇ, ਨਾਨਕ ਜਨ ਸੰਕੇਤੇ ਤਾਰੇ। ਪਾਰ ਜਾਤੇ ਹਰ ਕੋ ਨਾਮ, ਕਾਮਧੇਨ ਹਰ ਹਰ ਗੁਣ ਗਾਮ। ਤਨ ਤੇ ਗੁਰ ਹਰ ਕੀ ਗਾਥਾ, ਸੁਣਤ ਸਰਬ ਸੁਖ ਦਾਤਾ।
ਹੇ ਭਾਈ, ਕਿਸੇ ਮਨੁੱਖ ਨੇ ਮਨ ਦੇ ਹਰ ਨਾਲ ਰੱਬ ਨੂੰ ਨਹੀਂ ਲੱਭਾ।
ਨਾਮ ਕੀ ਮਹਿਮਾ ਸੰਤ ਲਿਖ ਵਸੈ, ਸੰਤ ਪ੍ਰਤਾਪ ਜਗ ਸਭ ਹਸੈ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ।
ਸਾਰੇ ਜੀਵ ਭੋਗੀ ਹਰ ਨਾਲ ਕਰਮ ਕਰਕੇ ਥੱਕ ਗਏ ਹਨ।
ਨਾਮ ਤੁਲ ਕਿਛ ਅਵਰ ਨ ਹੋਈ, ਨਾਨਕ ਗੁਰਮੁਖ ਨਾ ਪਾਵੈ ਜਨ ਕੋਈ।
ਮਨ ਦੇ ਹਰਾਂ ਨਾਲ ਕਈ ਤਰ੍ਹਾਂ ਦੇ ਭੇਖ।
ਸ਼ਲੋਕ। ਬਹੁ ਸਾਸਤਰ ਬਹੁ ਸਿਮਰਤੀ, ਪੇਖੈ ਸਰਬ ਢੰਢੋਲ। ਪੂਜਸ ਨਾਹੀ ਹਰ। ਜਾਪ ਤਾਪ ਗਿਆਨ ਸਭ ਧਿਆਨ, ਕਰਮ ਸਾਸਤਰ ਸਿਮਰਤ ਵਖਿਆਨ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਗੁਣ ਬਾਂਧੇ ਫਿਰਿਆ। ਅਨੇਕ ਪ੍ਰਕਾਰ ਕੀ ਬਹੁ ਜਤਨਾ, ਬਨੁ ਦਾਨ ਹੋਮੈ ਬਹੁ ਰਤਨਾ। ਸਰੀਰ ਕਟਾ ਨਿਉਟੇ ਕਰਮ ਕਰਾਇ ਹੋਇ ਆਸਣ ਸਹਿ ਮਾਰਗ। ਸੰਜਮ ਯਤ ਸਾਧਨਾ, ਰਿੰਦ ਨਿਦਰਾ ਤੀਰਥ ਤਾਰੈ। ਤਉ ਕੀ ਹੋਮੈ ਬਾਰ ਸੰਹਾਰੈ, ਹਰਿ ਕੇ ਨਾਮ ਸੰਸਰ ਕੀ ਨਾਇ। ਨਾਨਕ ਗੁਰਮੁਖ ਨਾਮ ਜਪ ਗਤ ਪਾਏ, ਮਨ ਕਾਮਨਾ ਦੀਜੈ ਸੁ ਭੈ। ਗਰਭ ਮਾਨਾ ਮਨ ਤੇ ਰੂਪੈ, ਸੋਚ ਜਗੈ ਜਨਮ ਸੁ ਰਾਗ। ਮਨ ਕੀ ਮੈਲ ਨ ਤਨ ਤੇ ਜਾਇ। ਇਸ ਦੇਹੀ ਕੋ ਸਾਧਨ ਕਰੈ, ਮਨ ਤੇ ਕਬਹੁ ਨ ਵਿਖਿਆ ਟਰੈ। ਜਲਤ ਹੋਵੈ ਬਹੁ ਦੇ ਅਨੀਤ, ਸੁਖ ਥਾਉ ਕਾਚੀ ਭੀਤ। ਮਨ ਹਰਿ ਕੇ ਨਾਮ ਕੀ ਮਹਿਮਾ ਊਚ। ਨਾਨਕ ਨਾਮ ਉਬਰੇ ਪਤ ਮੋਚ। ਬਹੁ ਸਿਆਮ ਲਿੰਕਾ ਭਉ ਵਿਆਪੈ। ਅਨੇਕ ਯਤਨਾ ਕਰ ਜਤਨਾ ਨਾਮ ਤਨਾ ਭੈ। ਪੇਖੈ ਵੇਖੈ ਸੁ ਸੂਝੈ। ਗਾਵੈ ਹਰ ਹਰ ਨਾਮ ਹਿਰਦੈ ਸੁਧ ਗਾਵੈ। ਜੇ ਕੋ ਸੁਣੀ ਸੋ ਬਾਲੋੜੈ। ਸਾਧ ਸੰਗ ਹੋਮਾ ਸੋਹੈ। ਜੀ ਕੋ ਜਾਮ ਕੇ ਤਾਰੈ। ਸਾਜਨ ਕੀ ਸਰਣ ਤਾਰੈ। ਜੀ ਸੋ ਕੰਤ ਪਿਆਰਾ।
ਲੰਗਰ ਹਾਲ।
ਨਾਨਕ ਤਾ ਕੈ ਕਲ ਵਰਜਾਨਾ, ਸਤਿਗੁਰ ਸਮਾਇ ਪ੍ਰਸਾਦ। ਸਾਧ ਸੰਗ ਕਾ ਮਿਟਿਆ ਮਾਨ।